ਜੇਕਰ ਤੁਸੀਂ ਇੰਗਲੈਂਡ ਵਿੱਚ ਜਾ ਕੇ ਕੰਮ ਕਰਨ ਜਾਂ ਫਿਰ ਪੱਕੇ ਤੌਰ ਤੇ ਵਸਣ ਦਾ ਸੁਪਨਾ ਲੈ ਰਹੇ ਹੋ ਜਾਂ ਫਿਰ ਇੰਗਲੈਂਡ ਵਿੱਚ ਵਰਕਿੰਗ ਵੀਜ਼ਾ ਦੇ ਤੌਰ ਤੇ ਰਹਿ ਕੇ ਕੰਮ ਕਰ ਰਹੇ ਹੋ, ਤਾਂ ਇਹ ਖਬਰ ਖਾਸ ਤੁਹਾਡੇ ਲਈ ਹੈ, ਕਿਉਂਕਿ ਬ੍ਰਿਟੇਨ ਸਰਕਾਰ ਹੁਣ ਵੀਜ਼ਾ ਤੇ immigration ਕਾਨੂੰਨ ਨੂੰ ਹੋਰ ਸਖਤ ਬਣਾਉਣ ਜਾ ਰਹੀ ਹੈ। ਇਸ ਪਾਲਿਸੀ ਦਾ ਮੁੱਖ ਮਕਸਦ ਇੰਗਲੈਂਡ ਵਿੱਚ ਪ੍ਰਵਾਸੀਆਂ ਦੀ ਗਿਣਤੀ ਤੇ ਰੋਕ ਲਗਾਉਣਾ ਹੈ ਅਤੇ ਇਹਨਾਂ ਪ੍ਰਵਾਸੀਆਂ ਵਿੱਚ ਖਾਸ ਤੌਰ ਤੇ ਘੱਟ ਕੁਸ਼ਲ ਕਾਮਿਆਂ ਨੂੰ ਇੰਗਲੈਂਡ ਵਿੱਚ ਆਉਣ ਤੋਂ ਰੋਕਣਾ ਹੈ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਦੀ ਸਰਕਾਰ ਦੇ ਵੱਲੋਂ 11 ਮਈ ਨੂੰ immigration ਪਾਲਿਸੀ ਲਿਆਉਣ ਦਾ ਐਲਾਨ ਕੀਤਾ ਗਿਆ ਸੀ। UK ਵਿੱਚ ਲਗਾਤਾਰ ਵੱਧ ਰਹੀ ਪ੍ਰਵਾਸੀਆਂ ਦੀ ਗਿਣਤੀ ਦੇ ਕਾਰਨ ਬ੍ਰਿਟੇਨ ਸਰਕਾਰ ਪਹਿਲਾਂ ਤੋਂ ਹੀ ਸਥਾਨਕ ਲੋਕਾਂ ਅਤੇ anti migration Reform UK party ਦੇ ਦਬਾਅ ਹੇਠ ਹੈ। ਨਵੇਂ immigration ਕਾਨੂੰਨਾਂ ਤਹਿਤ ਇੰਗਲੈਂਡ ਸਰਕਾਰ ਕੇਅਰ ਵਰਕਰਸ ਦੇ ਵੀਜ਼ਿਆਂ ਤੇ ਰੋਕ ਲਗਾਉਣ ਜਾ ਰਹੀ ਹੈ, ਜੋ ਸਿੱਧੇ ਤੌਰ ਤੇ ਹੈਲਥ ਸੈਕਟਰ ਦੇ ਨਾਲ ਜੁੜੇ ਹੋਏ ਹੁੰਦੇ ਨੇ। ਸਰਕਾਰ ਦਾ ਮਕਸਦ ਉਸ ਕਾਨੂੰਨ ਨੂੰ ਬਦਲਣ ਦਾ ਹੈ, ਜਿਸ ਵਿੱਚ ਦੇਸ਼ ਦੇ ਬਾਹਰੋਂ ਕੇਅਰ ਵਰਕਰਸ ਨੂੰ ਵੀਜ਼ੇ ਦੇ ਰਾਹੀਂ ਇੰਗਲੈਂਡ ਦੇ ਵਿੱਚ ਐਂਟਰੀ ਮਿਲਦੀ ਹੈ। ਕੇਅਰ ਵਰਕਰਸ ਨੂੰ ਕੰਮ ਦੇਣ ਵਾਲਿਆਂ ਨੂੰ ਹੁਣ ਸਥਾਨਕ ਕੇਅਰ ਵਰਕਰਸ ਨੂੰ ਨੌਕਰੀ ਤੇ ਰੱਖਣਾ ਹੋਵੇਗਾ ਜਾਂ ਫਿਰ ਉਹਨਾਂ ਕੇਅਰ ਵਰਕਰਸ ਨੂੰ ਰੱਖ ਸਕਦੇ ਨੇ ਜੋ ਪਹਿਲਾਂ ਤੋਂ ਹੀ ਵੀਜ਼ਾ ਲੈ ਕੇ ਇੰਗਲੈਂਡ ਦੇ ਵਿੱਚ ਕੰਮ ਕਰ ਰਹੇ ਨੇ। ਇਸ ਤੋਂ ਬਾਅਦ ਗ੍ਰੈਜੂਏਟ ਲੈਵਲ ਵਾਲੇ ਕੁਸ਼ਲ ਕਾਮਿਆਂ ਨੂੰ ਵੀਜ਼ਾ ਦੇਣ ਦੀ ਗੱਲ ਕਹੀ ਜਾ ਰਹੀ ਹੈ, ਜਿਸ ਦੇ ਵਿੱਚ ਡਾਕਟਰ, ਨਰਸ, ਇੰਜੀਨੀਅਰ, AI ਖੇਤਰ ਦੇ ਨਾਲ ਜੁੜੇ ਹੋਏ ਮਾਹਰ, ਜਿਨ੍ਹਾਂ ਦੇ ਕੋਲ ਯੂਨੀਵਰਸਿਟੀ ਡਿਗਰੀ ਹੋਵੇ। ਨਵੇਂ ਸਰਕਾਰ ਦੇ ਕਾਨੂੰਨ ਦੇ ਤਹਿਤ ਇੰਗਲੈਂਡ ਦੇ ਵਿੱਚ ਆ ਕੇ ਕੰਮ ਕਰਨ ਵਾਲੇ ਕਾਮਿਆਂ ਦੇ ਨਾਲ ਆਉਣ ਵਾਲੇ ਪਰਿਵਾਰਾਂ ਲਈ ਵੀ ਇੰਗਲਿਸ਼ ਭਾਸ਼ਾ ਦੇ ਨਾਲ ਜੁੜੇ ਕਾਨੂੰਨਾਂ ਨੂੰ ਸਖਤ ਕੀਤਾ ਜਾ ਸਕਦਾ ਹੈ, ਜਿਸ ਵਿੱਚ ਵੀਜ਼ਾ ਹੋਲਡਰ ਡਿਪੈਂਡੈਂਟ ਦੇ ਲਈ A1 level English test pass ਕਰਨਾ ਲਾਜ਼ਮੀ ਹੋਵੇਗਾ। ਨਵੇਂ ਕਾਨੂੰਨਾਂ ਦੇ ਤਹਿਤ ਇੰਗਲੈਂਡ ਦੀ ਨਾਗਰਿਕਤਾ ਹਾਸਲ ਕਰਨ ਦੇ ਲਈ ਦੇਸ਼ ਦੇ ਵਿੱਚ 10 ਸਾਲ ਰਹਿਣਾ ਲਾਜ਼ਮੀ ਹੋਵੇਗਾ, ਜਦਕਿ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਇਸ ਕਾਨੂੰਨ ਦੇ ਤਹਿਤ ਪਹਿਲਾ ਸਮਾਂ 5 ਸਾਲ ਦਾ ਹੁੰਦਾ ਸੀ। ਬ੍ਰਿਟੇਨ ਦੇ ਵਿੱਚ ਲੰਮੇ ਸਮੇਂ ਤੋਂ ਘੱਟ ਕੁਸ਼ਲ ਪ੍ਰਵਾਸੀਆਂ ਦੇ ਆਉਣ ਨਾਲ ਇੱਥੋਂ ਦੇ ਲੋਕਾਂ ਦੇ ਵਿੱਚ ਨਾਰਾਜ਼ਗੀ ਦੇਖਣ ਨੂੰ ਮਿਲੀ ਹੈ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਅਜਿਹੇ ਲੋਕਾਂ ਦੇ ਇੰਗਲੈਂਡ ਦੇ ਵਿੱਚ ਆਉਣ ਨਾਲ ਇੱਥੋਂ ਦੇ ਨਾਗਰਿਕਾਂ ਦੇ ਲਈ ਬਣੇ ਸਰੋਤਾਂ ਤੇ ਸੇਵਾਵਾਂ ਤੇ ਵਾਧੂ ਬੋਝ ਪਿਆ ਹੈ ਤੇ ਨਾਲ ਹੀ ਕਈ ਇਲਾਕਿਆਂ ਵਿੱਚ ਸੰਪਰਦਾਇਕ ਤਣਾਅ ਵੀ ਦੇਖਣ ਨੂੰ ਮਿਲਿਆ ਹੈ। ਅਜਿਹੀ ਸਥਿਤੀ ਦੇ ਵਿੱਚ ਕੀਅਰ ਸਟਾਰਮਰ ਦੀ ਸਰਕਾਰ ਤੇ immigration ਪਾਲਿਸੀ ਹੋਰ ਸਖਤ ਬਣਾਉਣ ਦਾ ਦਬਾਅ ਵੀ ਬਣਿਆ ਹੋਇਆ ਹੈ। ਇੰਗਲੈਂਡ ਦੇ ਗ੍ਰਹਿ ਮੰਤਰੀ ਯੂਵੇਟ ਕੂਪਰ ਦਾ ਕਹਿਣਾ ਹੈ ਕਿ ਪੁਰਾਣੇ immigration ਕਾਨੂੰਨ ਕਾਰਗਰ ਸਾਬਿਤ ਨਹੀਂ ਹੋ ਰਹੇ, ਜਿਸ ਦੇ ਕਾਰਨ ਇੰਗਲੈਂਡ ਸਰਕਾਰ ਘੱਟ ਯੋਗ ਕਾਮਿਆਂ ਦੇ ਵੀਜ਼ੇ ਘਟਾਏਗੀ। ਕੂਪਰ ਦੇ ਮੁਤਾਬਿਕ ਇਸ ਸਾਲ ਸਰਕਾਰ 50,000 ਵੀਜ਼ਿਆਂ ਦੀ ਗਿਣਤੀ ਘਟਾ ਸਕਦੀ ਹੈ।